ਅਜੀ ਗੱਲ ਭਈਏ ਜਾਂ ਕਿਸੇ ਦੀ ਨਹੀਂ ਗੱਲ ਤਾਂ ਜਿਹੜਾ ਕ੍ਰਾਈਮ ਕ੍ਰਿਮੀਨਲ ਆ ਕਰਿਮੀਨਲ ਆ ਮੇਰੀ ਗੱਲ ਸੁਣੋ ਜਿਹੜੇ ਨਜਾਇਜ਼ ਬੰਦੇ ਆ ਕੇ ਇੱਥੇ ਬਸੇ ਆ ਗਲਤ ਅੰਸਰ ਆ ਕਾਨੂੰਨੀ ਤੋਂ ਉਹਨੂੰ ਨਹੀਂ ਮੰਨਦੇ ਇੱਥੇ ਮਾਹੌਲ ਖਰਾਬ ਕਰ ਰਹੇ ਆ ਕਾਨੂੰਨ ਦੀਆਂ ਧੱਜੀਆਂ ਡਾ ਰਹੇ ਆ ਏਦਾਂ ਦੇ ਬੰਦਿਆਂ ਦੇ ਖਿਲਾਫ ਸਾਡੀ ਮੋਹਮਾਂ ਚੱਲਦੀ ਰਹੇਗੀ ਮੇਰੀ ਗੱਲ ਸੁਣੋ ਚਾਲੂ ਰੱਖਾਂਗੇ ਜੇ ਕੋਈ ਵਧੀਆ ਬੰਦੇ ਰਹਿ ਰਹੇ ਆਪਣੀਆਂ ਫੈਮਲੀਆਂ ਨਾਲ ਰਹਿ ਰਹੇ ਉਹਨਾਂ ਦੇ ਬੱਚੇ ਤੇ ਜੰਪੇ ਉਹਨਾਂ ਨਾਲ ਸਾਡਾ ਭਾਈਚਾਰਾ ਹੈ ਮੇਰੀ ਗੱਲ ਨੂੰ ਉਹ ਤਾਂ ਸਾਡੇ ਸਮਾਜ ਦਾ ਇੱਕ ਅੰਗ ਆ ਸਾਡੇ 250 ਸਾਡੀ ਜਿਹੜੀ ਲੜਾਈ ਆ ਇਹ ਜਿਹੜੇ ਉਧਰੋਂ ਦੌੜ ਕੇ ਇੱਧਰ ਆ ਜਾਂਦੇ ਕ੍ਰਾਈਮਨਲ ਇੱਧਰ ਆ ਕੇ ਕ੍ਰਾਈਮ ਕਰਦੇ ਆ ਨਸ਼ਾ ਵੇਚਦੇ ਆ ਵੈਪਨ ਲਿਆ ਲਿਆ ਸਪਲਾਈ ਕਰਦੇ ਆ ਕ੍ਰਾਈਮ ਵੱਧਦਾ ਉਹਨਾਂ ਦੇ ਖਿਲਾਫ ਆ ਔਰ ਜਿਹੜਾ ਮਾਲਕ ਇਦਾਂ ਦੇ ਬੰਦਿਆਂ ਨੂੰ ਕਿਰਾਏ ਤੇ ਕਮਰਾ ਦਿੰਦਾ ਅਸੀਂ ਉਹਦੇ ਵੀ ਖਿਲਾਫ ਆ ਉਹਦੇ ਦੇ ਵੀ ਕਾਰਵਾਈ ਦੀ ਅਸੀਂ ਮੰਗ ਕਰਦੇ ਆ ਇਹਨਾਂ ਨੂੰ ਤਾਂ ਅਸੀਂ ਟ੍ਰੇਸ ਕਰਾਂਗੇ ਹੀ ਕਰਾਂਗੇ ਕਮੇਟੀ ਬਣਾਓ ਭਾਈ ਸੰਸਕਾਰ ਇਹ ਆਪਣੇ ਪਿੰਡ ਲੈ ਕੇ ਜਾਓਗੇ ਫਗਵਾੜੇ ਦੇ ਇਲਾਕੇ ਇਹਨਾਂ ਦਾ ਪਿੰਡ ਆ ਇਹਨਾਂ ਦੇ ਸੰਸਕਾਰ ਜਿਹੜਾ ਉੱਥੇ ਕਰਨਾ ਪਰ ਅਹੀਂ ਬਾਤੋ-ਬਾਤ ਨਾਲ ਜਾਵਾਂਗੇ ਸਾਰੇ ਜਣੇ ਜਿੰਨੇ ਸਾਥੀ ਹੋ ਸਕਦੇ ਆ ਪਰ ਗੱਲ ਇਹ ਹੈ ਨਾ ਅੱਜ ਜਿੰਨਾ ਇਕੱਠ ਅੱਜ ਹੋਇਆ ਇਹ ਨਾ ਹੋਵੇ ਸਿਰਫ ਇਕੱਠ ਅੱਜ ਇੱਥੇ ਸਿਰਫ ਦਿਖਾਵਾ ਕਰਨ ਲਈ ਹੋਇਆ ਜਿੰਨੇ ਕੱਲ ਸਪੈਸ਼ਲ ਕਿਹਾ ਗਿਆ ਸੀ ਵੀ ਵੱਤ ਤੋਂ ਵੱਤ ਜਿਹੜੇ ਲੀਡਰ ਆ ਨਾ ਇੱਥੇ ਪਹੁੰਚਣ ਹਾਂ ਇੱਕ ਸਿਰਫ ਇੱਕ ਬੰਦਾ ਆਇਆ ਜਿਹੜਾ ਰਾਜਨੀਤੀ ਨਾਲ ਤਾਲੁਕ ਰੱਖਦਾ ਸਿਰਫ ਇੱਕ ਬੰਦਾ ਆਇਆ ਬਾਕੀ ਜਿੰਨਿਆਂ ਨੇ ਐਮਐਲਏ ਇਲੈਕਸ਼ਨ ਲੜਨਾ ਐਮਪੀ ਇਲੈਕਸ਼ਨ ਲੜਨਾ ਕਿੱਥੇ ਗਏ ਸਾਰਿਆਂ ਨੇ ਚੈਨਲ ਦੇਖਿਆ ਕੱਲ ਕੋਈ ਨਹੀਂ ਆਇਆ ਗੱਲ ਕੀ ਆ ਭਈਆਂ ਦੇ ਖਿਲਾਫ ਬੋਲ ਨਹੀਂ ਸਕਦੇ। ਡੀਸੀ ਸਾਹਿਬ ਨੂੰ ਮੈਂ ਮਰਨ ਲਾ। ਠੀਕ ਆ ਜੀ ਤੇ ਨੰਬਰ 2 ਕੱਲ ਸਾਰੇ ਸਾਥੀਆਂ ਦੇ ਇਕੱਠੇ ਹੋਣਾ। ਆਈ ਡੀਸੀ ਸਾਹਿਬ ਨੂੰ ਇਹ ਜਿਹੜਾ ਮੋਰੰਡਮ ਦਿੱਤਾ ਜਾਊਗਾ ਕਿ ਜਿੰਨੀ ਵੀ ਕਮਿਊਨਿਟੀਆਂ ਕੱਲੇ ਭਈਏ ਨਹੀਂ ਬਾਕੀ ਵੀ ਜਿੰਨੀਆਂ ਕਮਿਊਨਿਟੀਆਂ ਆ ਜਿਹੜੇ ਬਾਹਰੋਂ ਆ ਕੇ ਹੁਸ਼ਿਆਰਪੁਰ ਦੇ ਵਿੱਚ ਵਸੇ ਆ ਸਾਰਿਆਂ ਦੀ ਵੈਰੀਫਿਕੇਸ਼ਨ ਹੋਵੇ। ਜਿਨ੍ਹਾਂ ਦੇ ਦੋ ਦੋ ਆਧਾਰ ਕਾਰਡ ਆ ਉਹਨਾਂ ਦੇ ਉੱਤੇ ਪਰਚੇ ਹੋਣ। ਚਾਹੇ ਉਹ ਪੰਜਾਬੀ ਆ ਚਾਹੇ ਭਈਆ ਆ। ਸਾਰਿਆਂ ਦੇ ਪਰਚੇ ਹੋਣ। ਬਾਕੀ ਸਾਰਿਆਂ ਨਾਲ ਵੱਡੀ ਗੱਲ ਆ ਜੀ ਸਾਡੇ ਹੁਸ਼ਿਆਰਪੁਰ ਦੇ ਐਸਐਸਪੀ ਸਾਹਿਬ ਜਦੋਂ ਉਹਦੀ ਬੱਚੇ ਦੀ ਖਬਰ ਤੁਸੀਂ ਚਲਾਈ ਸੀ ਉਸ ਵੇਲੇ ਦੀ ਜਿਹੜੀ ਆ ਪੁਲਿਸ ਆ ਉਹ ਮੁੰਡੇ ਨਾਲ ਮੁੰਡਾ ਲਾ ਕੇ ਮਹੱਲੇ ਵਾਲਿਆਂ ਤੇ ਪਰਿਵਾਰ ਵਾਲਿਆਂ ਨਾਲ ਖੜੀ ਆ ਪੂਰੀ ਰਾਤ ਕੋਰੀਰਾ ਮਾਡਰ ਟਾਉਨ ਥਾਣਾ ਕੋਰੀਰਾ ਮਾਡਰ ਟਾਉਨ ਥਾਣਾ ਤੇ ਡੀਐਸਪੀ ਸਾਹਿਬ ਐਸਐਸਪੀ ਸਾਹਿਬ ਨੇ ਰਾਤੀ ਸੀਐਸਟਾਫ ਨੇ ਐਨਆਈ ਕੇ ਮੁਖਤ ਪਰ ਉਹ ਬੰਦਾ ਐਡਾ ਪੱਕਾ ਸਾਰੀ ਰਾਤ ਕੁੱਟਖਾਨ ਦੇ ਇੰਟਰੋਗੇਸ਼ਨ ਤੋਂ ਬਾਅਦ ਵੀ ਉਸ ਬੰਦੇ ਨੇ ਕੋਈ ਦੱਸਿਆ ਨਹੀਂ ਪੁਲਿਸ ਨੇ ਆਪਣੀ ਬਹਾਦਰੀ ਦੇ ਉੱਤੇ ਇਹ ਚੀਜ਼ ਜਿਹੜੀ ਆ ਉਹ ਬੱਚਾ ਬਰਾਮਦ ਕੀਤਾ ਪਰ ਸਾਡੇ ਲਈ ਸ਼ਰਮ ਦੀ ਗੱਲ ਆ ਵੇ ਅਸੀਂ ਅੱਜ ਵੀ ਐਨੇ ਕ ਬੰਦੇ ਇਕੱਠੇ ਹੋਏ ਆ ਖੁੱਲਾ ਸੱਦਾ ਦੇਣ ਦੇ ਬਜਾਏ ਵੀ ਐਨੇ ਕੱਲ ਨੂੰ ਜਦੋਂ ਇਹਨਾਂ ਦੇ ਕਿਸੇ ਦੇ ਬੱਚੇ ਨਾ ਹੋਏ ਨਾ ਫੇਰ ਕੱਟ ਕਰਨਾ ਸ਼ੁਰੂ ਕਰਨਾ ਇਹ ਪੰਜਾਬੀ ਸੁੱਤੇ ਪਏ ਆ ਮੈਂ ਦੇਖ ਰਿਆ ਕੱਲ ਸਪੈਸ਼ਲ ਕਰਿਆ ਗਿਆ ਵੀ ਵੱਤੋ ਮੈਂ ਕੱਟ ਕਰਿਓ ਕਰੀ ਸ਼ਹਿਰ ਚ ਪਤਾ ਲੱਗ ਜਵੇ ਵੀ ਅਸੀਂ ਕਿਸੇ ਚੀਜ਼ ਨੂੰ ਲੈ ਕੇ ਇਕੱਠੇ ਹੋਏ ਆ ਪਰ ਨਹੀਂ ਚੇਤਨ ਜੀ ਸਾਡੇ ਲਈ ਬਹੁਤ ਦੁੱਖ ਵਾਲੀ ਗੱਲ ਆ ਵੀ ਅਸੀਂ ਇਸ ਦੁੱਖ ਦੀ ਘਰੀ ਦੇ ਵਿੱਚ ਨਹੀਂ ਇਕੱਠੇ ਹੋ ਸਕਦੇ ਇੱਕ ਤੁਹਾਡੇ ਚੈਨਲ ਦੇ ਸਾਰਿਆਂ ਦੇ ਮਾਧਿਅਮ ਰਾਹੀਂ ਇੱਕ ਗੱਲ ਕਹੀ ਜਾ ਰਹੀ ਆ ਡੀਸੀ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਨੂੰ ਵੇ ਇਸੇ ਕੇਸ ਨੂੰ ਫਾਸਟ ਟਰੈਕ ਦੇ ਵਿੱਚ ਚਲਾਇਆ ਜਾਵੇ ਦਿਨਾਰੇ ਵਿੱਚ ਇਸ ਬੰਦੇ ਨੂੰ ਫਾਂਸੀ ਦੇ ਕੇ ਇੱਕ ਰਿਕਾਰ ਕਾਇਮ ਕੀਤਾ ਜਾਵੇ ਹਿੰਦੁਸਤਾਨ ਦੇ ਵਿੱਚ ਸਾਡੀ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹ ਬੇਨਤੀ ਆ ਵੀ ਇਸ ਚੀਜ਼ ਨੂੰ ਪੁਲਿਸ ਹੱਥ ਜੋੜ ਕੇ ਬੇਨਤੀ ਆ ਇਸ ਚੀਜ਼ ਨੂੰ ਕਿਸੇ ਤਰੀਕੇ ਨਾਲ ਲਾਗੂ ਕੀਤਾ ਜਾਵੇ ਫਾਸਟ ਟਰੈਕ ਦੇ ਵਿੱਚ ਕੇਸ ਚੱਲੇ ਇਹ ਜਲਦੀ ਤੋਂ ਜਲਦੀ 15-20 ਮਿੰਟ ਦੇ ਵਿੱਚ ਨਜ਼ਾਰੇ ਬਾਡੀ ਜੀ ਇਸ ਤੋਂ ਬਾਅਦ ਇਹ ਜੋ ਇਹਨਾਂ ਨੇ ਅੰਤਮ ਸੰਸਕਾਰ ਕਰਨਾ ਉਹ ਇਹਨਾਂ ਨੇ ਆਪਣੇ ਜੱਦੀ ਪਿੰਡ ਚ ਜਾ ਕੇ ਕਰਨਾ ਫਗਵਾੜੇ ਦੇ ਲਾਗੇ ਤੇ ਇਥੋਂ ਨਾਲ ਕੋਈ ਪ੍ਰਸ਼ਾਸਨ ਦਾ ਜਾਊਗਾ ਪੁਲਿਸ ਵਿਭਾਗ ਦਾ ਜਾਂ ਕੋਈ ਹਾਂਜੀ ਜਾਊਗਾ ਜਿੱਥੇ ਵੀ ਕਰਦੇ ਜੀ ਜਾਊ ਤੇ ਕੋਈ ਦੇ ਦੋਸ਼ੀ ਨੂੰ ਜਿਹੜਾ ਹੁਣ ਕਾਬੂ ਕਰ ਲਿਆ ਗਿਆ ਕੁਝ ਮੁਰਦੇ ਦੀ ਜਾਂਚ ਤੋਂ ਪਤਾ ਲੱਗਿਆ ਹੋਵੇ ਕਿਉਂ ਉਸ ਵੱਲੋਂ ਐਸੇ ਕਾਨੂੰਨੀ ਕੰਮ ਨੂੰ ਅੰਜਾਮ ਦਿੱਤਾ ਗਿਆ ਸੀ ਕਿਉਂ ਬੱਚੇ ਦਾ ਕਤਲ ਕੀਤਾ ਗਿਆ ਸੀ ਮੁਰਦੇ ਦੀ ਇਨਵੈਸਟੀਗੇਸ਼ਨ ਚ ਕੀ ਗੱਲ ਜੋਨੇ ਖੁਲਾਸਾ ਕੀਤਾ ਜੀ ਕੋਈ ਹਾਂਜੀ ਚੱਲ ਰਹੀ ਹੈ ਇਨਵੈਸਟੀਗੇਸ਼ਨ ਮੁਰਦੇ ਦੀ ਇਨਵੈਸਟੀਗੇਸ਼ਨ ਚ ਤੁਹਾਨੂੰ ਆਲਰੇਡੀ ਪਤਾ ਹੀ ਹੈ ਜੋ ਕੁਝ ਹੋਇਆ ਵਾਪਰਿਆ ਤੇ ਆਫਟਰ ਰਿਮਾਂਡ ਇਹਦਾ ਪੂਰੀ ਡਿਟੇਲ ਚ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਜੋ ਫੈਕਟ ਆਣੇਗਾ ਕਿੰਨੇ ਦਿਨ ਦਾ ਰਿਮਾਂਡ ਲਿਆ ਗਿਆ ਜੀ ਦੋ ਸ਼ਿਨ ਪੇਸ਼ ਕਰਨ ਗਏ ਆ ਦੋ ਹੀ ਤਬਾਕ ਡਾਕਟਰ ਸਾਹਿਬ ਇੱਕ ਆਖਰੀ ਸਵਾਲ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ ਕਿ ਜਿਹੜੇ ਪ੍ਰਵਾਸੀ ਨੇ ਕੱਲੇ ਪ੍ਰਵਾਸੀ ਨਹੀਂ ਜਿਹੜੇ ਹੋਰ ਵੀ ਬਾਹਰੋਂ ਆ ਕੇ ਰਹਿ ਰਹੇ ਨੇ ਹਾਂਜੀ ਉਹਨਾਂ ਦੀ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਕਰਵਾਈ ਜਾਵੇ ਕਿਉਂਕਿ ਹੁਣ ਬਿਲਕੁਲ ਬਹੁਤ ਪੁਲਿਸ ਨੇ ਮੁਸਤਦੀ ਦੇ ਨਾਲ ਕੰਮ ਕੀਤਾ ਤਾਂ ਦੋ ਦਰਜਨ ਦੇ ਕਰੀਬ ਪਹਗੋੜੇ ਵੀ ਫੜ ਹੋਏ ਹੈ ਜੀ ਬਿਲਕੁਲ ਬਿਲਕੁਲ ਮੁਸਤਦੀ ਨਾ ਕਰਾਂਗੇ ਨੈਕਸਟ ਵੀ ਅੱ ਤੇ ਬਾਕੀ ਇਹਨਾਂ ਦੀ ਜਿਹੜੀ ਹੈ ਵੀ ਰਿਕਾਰਡ ਚੈੱਕ ਕੀਤਾ ਜਾਊਗਾ ਪ੍ਰਾਪਰ ਔਰ ਮਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਤੇ ਇਹਨਾਂ ਦੀ ਜਿਹੜੀ ਸਕੂਟਨੇਾਈਜ਼ ਕਰਾਂਗੇ ਵੀ ਸਾਰਾ ਕੁਝ ਸਿਸਟਮ ਕਿੱਥੋਂ ਕੋ ਮਾੜੇ ਕੈਰੇਕਟਰ ਵਾਲਾ ਬੰਦਾ ਵੈਰੀਫਾਈ ਕਰਾਂਗੇ ਓਕੇ ਬੜੀ ਮੰਦ ਭਾਗੀ ਘਟਨਾ ਆ ਪਰਵਾਨੀ ਦਾ ਸ਼ਹਿਰ ਵਾਸੀਆਂ ਲਈ ਇਹ ਇੱਕ ਕਲੰਕ ਦੇ ਤੌਰ ਤੇ ਅੱਜ ਸਾਰਾ ਸ਼ਹਿਰ ਦੁਖੀ ਆ ਇਹ ਘਟਨਾ ਨੂੰ ਜਦ ਦਾ ਤੁਹਾਡੇ ਜਿਹੜੇ ਨਹੀਂ ਆਸੇ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੈਨਿਕ ਸਵੇਰਾ ਟੀਵੀ ਤੇ ਮੈਂ ਖੁਸ਼ੀ ਚੋਪੜਾ ਬੀਤੇ ਦਿਨ ਹੁਸ਼ਿਆਰਪੁਰ ਦੇ ਵਿੱਚ 5 ਸਾਲਾ ਬੱਚੇ ਦਾ ਕਤਲ ਕਰ ਦਿੱਤਾ ਗਿਆ ਸੀਗਾ ਜਿਸ ਤੋਂ ਬਾਅਦ ਜੋ ਪੁਲਿਸ ਨੇ ਸੀਸੀਟੀਵੀ ਦੀ ਮਦਦ ਦੇ ਨਾਲ ਜੋ ਦੋਸ਼ੀ ਹੈ ਉਸ ਨੂੰ ਗ੍ਰਫਤਾਰ ਕਰ ਲਿਆ ਸੀਗਾ ਤੇ ਜੋ ਬੱਚੇ ਦੀ লাশ ਹੈ ਉਹ ਸ਼ਾਮੀ ਸ਼ਮਸ਼ਾਨ ਘਾਟ ਦੇ ਵਿੱਚ ਮਿਲੀ ਸੀਗੀ ਤੇ ਇਸ ਮਾਮਲੇ ਦੇ ਵਿੱਚ ਜੋ ਨਵਾਂ ਮੋੜ ਆਂਦਾ ਹੋਇਆ ਨਜ਼ਰ ਆ ਰਿਹਾ ਜੀ ਆ ਦੱਸਦੇ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੋ ਕਿ ਪ੍ਰਵਾਸੀ ਮਜ਼ਦੂਰ ਹੈ ਉਸ ਦੇ ਉੱਪਰ ਦੋਸ਼ ਲਗਾਏ ਜਾ ਰਹੇ ਨੇ ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਹੈ ਕਿ ਆਖਿਰਕਾਰ ਇਸ ਬੱਚੇ ਦਾ ਕਤਲ ਕਿਉਂ ਕੀਤਾ ਗਿਆ ਸੀਗਾ ਪਰ ਇਸ ਸਮੇਂ ਜੋ ਪਰਿਵਾਰ ਹੈ ਉਸ ਦੇ ਵੱਲੋਂ ਤੇ ਬਾਕੀ ਜੋ ਇਲਾਕੇ ਦੇ ਲੋਕ ਹੈ ਉਹਨਾਂ ਦੇ ਵੱਲੋਂ ਹਸਪਤਾਲ ਦੇ ਬਾਹਰ ਜਿਆ ਸਿਵਲ ਹਸਪਤਾਲ ਦੇ ਬਾਹਰ ਤਰਨਾ ਲਗਾਇਆ ਜਾ ਰਿਹਾ ਰੋਜ਼ ਪ੍ਰਦਰਸ਼ਨ ਕੀਤੇ ਕੀਤਾ ਜਾ ਰਿਹਾ ਤੇ ਪਰਿਵਾਰ ਦੀ ਜੋ ਹਾਲਤ ਹੈ ਇਸ ਸਮੇਂ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਮਾਂ ਬੱਚੇ ਦੀ ਰੋਂਦੀ ਹੋਈ ਨਜ਼ਰ ਆ ਰਹੀ ਹੈ ਦੂਸਰੇ ਪਾਸੇ ਇੱਕ ਛੋਟੀ ਮਾਸੂਮ ਬੱਚੀ ਜੋ ਕਿ ਇੱਕ ਵਿਅਕਤੀ ਨੂੰ ਚੁੱਪ ਕਰਵਾਦੀ ਹੋਈ ਨਜ਼ਰ ਆ ਰਹੀ ਹੈ ਕਿਉਂਕਿ ਇਨਾ ਵੱਡਾ ਜੋ ਸਦਮਾ ਪਰਿਵਾਰ ਨੂੰ ਮਿਲਿਆ ਇੱਕ ਕਿਸੇ ਦਾ 마ਸੂਮ 5 ਸਾਲ ਦਾ ਬੱਚਾ ਜਿਸ ਦਾ ਕਤਲ ਹੋ ਜਾਣਾ ਤੇ ਆਖਿਰਕਾਰ ਇਸ ਗੱਲ ਦਾ ਪਤਾ ਵੀ ਨਾ ਲੱਗਣਾ ਕਿ ਇਸ ਬੱਚੇ ਦਾ ਕਤਲ ਕਿਉਂ ਕਰਵਾਇਆ ਗਿਆ ਉਸ ਤੋਂ ਬਾਅਦ ਇਹਨਾਂ ਦਾ ਹਾਲ ਕਾਫੀ ਜ਼ਿਆਦਾ ਬਿਹਾਲ ਹੋਇਆ ਪਿਆ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੇ ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੋ ਕਿ ਹਸਪਤਾਲ ਦੇ ਬਾਹਰ ਤਰਨ ਲਗਾਇਆ ਗਿਆ ਬੀਤੇ ਦਿਨ ਜੇਕਰ ਗੱਲ ਕਰੀਏ ਤਾਂ ਬੀਤੇ ਦਿਨ ਹੁਸ਼ਿਆਰਪੁਰ ਦੀ ਜੋ ਘਟਨਾ ਹੈ ਤੇ ਇੱਕ ਜੋ ਬੱਚਾ ਹੈ ਉਸ ਨੂੰ ਇੱਕ ਪਰਵਾਸੀ ਮਜ਼ਦੂਰ ਐਕਟੀਵਾ ਦੇ ਉੱਪਰ ਬਿਠਾ ਕੇ ਲੈ ਕੇ ਜਾ ਰਿਹਾ ਸੀਗਾ ਸੀਸੀਟੀਵੀ ਵੀ ਲਗਾਤਾਰ ਦੇਖ ਸਕਦੇ ਹੋ ਕਿ ਕਿਸ ਰਿੱਕੇ ਦੇ ਨਾਲ ਇਸ ਨੂੰ ਲੈ ਕੇ ਜਾ ਰਿਹਾ ਸੀਗਾ ਤੇ ਉਸ ਤੋਂ ਬਾਅਦ ਸ਼ਾਮੀ ਜਦੋਂ ਪੁਲਿਸ ਨੂੰ ਇਸ ਮਾਮਲੇ ਦੀ ਗੱਲਬਾਤ ਕੀਤੀ ਗਈ ਤੇ ਪੁਲਿਸ ਦੇ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਇਹ ਜੋ ਬੱਚੇ ਦੀ Laash ਹੈ ਸ਼ਮਸ਼ਾਨ ਘਾਟ ਦੇ ਵਿੱਚੋਂ ਮਿਲਦੀ ਹੈ ਤੇ ਪੁਲਿਸ ਦੇ ਵੱਲੋਂ ਇਸ ਗੱਲ ਨੂੰ ਕਲੀਅਰ ਨਹੀਂ ਕੀਤਾ ਗਿਆ ਕਿ ਆਖਿਰਕਾਰ ਇਹ ਜੋ ਕਤਲ ਹੈ ਕਿਸ ਕਾਰਨ ਅਵਸ਼ਕ ਕੀਤਾ ਗਿਆ ਪਰ ਜੋ ਬੱਚਾ ਹੈ ਉਸਨੇ ਆਪਣੀ ਜਾਨ ਗਵਾਲੀ ਸ਼ਮਸ਼ਾਨ ਘਾਟ ਦੇ ਵਿੱਚੋਂ ਬੱਚੇ ਦੀ ਲਾਸ਼ ਮਿਲੀ ਤੇ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਜੋ ਪ੍ਰਵਾਸੀ ਮਜ਼ਦੂਰ ਹੈ ਉਸ ਨੂੰ ਆਪਣੀ ਗ੍ਰਫਤ ਦੇ ਵਿੱਚ ਲੈ ਲਿਆ ਉਸਦੇ ਨਾਲ ਪੁੱਛਗਿੱਛ ਕੀਤੀ ਗਈ ਪਰ ਉਸਦੇ ਵੱਲੋਂ ਕੋਈ ਵੀ ਆਪਣਾ ਮੂੰਹ ਨਹੀਂ ਖੋਲਿਆ ਗਿਆ ਕਿ ਆਖਿਰਕਾਰ ਉਸਨੇ ਇਸ ਗੱਲ ਨੂੰ ਅੰਜਾਮ ਕਿਉਂ ਦਿੱਤਾ ਪਰ ਇਸ ਸਮੇਂ ਪਰਿਵਾਰ ਦੀ ਹਾਲਤ ਦੇਖ ਸਕਦੇ ਹੋ ਕਿਉਂਕਿ ਜਿਨ੍ਹਾਂ ਦਾ 5 ਸਾਲ ਦਾ ਬੱਚਾ ਖੋ ਗਿਆ ਖੋ ਹੀ ਜਾਣਦਾ ਜਿਨ੍ਹਾਂ ਦਾ ਬੱਚਾ ਖੋ ਜਾਂਦਾ ਉਸ ਸਮੇ ਮਾਪਿਓ ਦੇ ਦਿਲ ਦਹਿਲ ਜਾਂਦੇ ਨੇ ਪਰ ਜਿਨ੍ਹਾਂ ਨੇ ਆਪਣਾ ਬੱਚਾ ਹੀ ਗਵਾ ਲਿਆ ਉਹਨਾਂ ਦੀ ਇਸ ਸਮੇ ਕੀ ਹਾਲਤ ਬਣੀ ਹੋਈ ਹੈ ਮਾ ਪਿਓ ਤੇ ਪੂਰੇ ਪਰਿਵਾਰ ਰੋ ਰੋ ਕੇ ਇਸ ਸਮੇ ਬੁਰਾ ਹਾਲ ਹੋਇਆ ਪਿਆ ਰੋ ਰੋ ਕੇ ਬਿਹਾਲ ਹੋਏ ਪੈ ਨੇ ਕਿਉਂਕਿ ਇਸ ਘਟਨਾ ਨੂੰ ਸਿਰਫ ਉਹੀ ਜਾਣ ਸਕਦਾ ਹੈ ਕਿ ਜਿਨ੍ਹਾਂ ਦਾ ਬੱਚਾ ਬੱਚੇ ਦੇ ਨਾਲ ਇਹ ਸਭ ਕੁਝ ਵਾਪਰਿਆ ਹੋਵੇ ਪਰ ਪਰਿਵਾਰ ਇਸ ਸਮੇ ਆਪਣੇ ਆਪ ਨੂੰ ਕਾਬੂ ਨਹੀਂ ਕਰ ਪਾ ਰਿਹਾ ਉਹਨਾਂ ਦੀ ਹਾਲਤ ਵੀ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ ਰੋਂਦਾ ਕੁਰਲੋਂਦਾ ਤੇ ਇਨਸਾਫ ਦੀ ਮੰਗ ਕਰਦਾ ਹੋਇਆ ਪਰਿਵਾਰ ਨਜ਼ਰ ਆ ਰਿਹਾ ਤਸਵੀਰਾਂ ਲਗਾ ਤਾਸਕ੍ਰੀਨ ਦੇ ਉੱਪਰ ਦੇਖ ਸਕਦੇ ਹੋ ਬੜੀ ਮੰਦ ਭਾਗੀ ਘਟਨਾ ਆ ਪਰਿਵਾਰ ਲਈ ਤਾਂ ਸ਼ਹਿਰ ਵਾਸੀਆਂ ਲਈ ਇਹ ਇੱਕ ਕਲੰਕ ਦੇ ਤੌਰ ਤੇ ਅੱਜ ਸਾਰਾ ਸ਼ਹਿਰ ਦੁਖੀ ਆ ਇਹ ਘਟਨਾ ਨੂੰ ਜਦੋਂ ਤੁਹਾਡੇ ਜਿਹੜੇ ਨਹੀਂ ਆ ਸਕੇ ਉਹਨਾਂ ਨੇ ਸੋਸ਼ਲ ਮੀਡੀਆ 'ਚ ਦੇਖਿਆ ਪਤਾ ਲੱਗਾ ਹਰ ਬੰਦੇ ਦੇ ਪ੍ਰਤੀ ਰੋਸ਼ ਹੈ ਔਰ ਇਦਾਂ ਦੇ ਕ੍ਰਿਮੀਨਲ ਬੰਦੇ ਜਦ ਤੱਕ ਸਮਾਜ 'ਚ ਬੈਠੇ ਆ ਸਮਾਜ ਦਾ ਕੋਈ ਵਰਗ ਕਿਸੇ ਵਰਗ ਦਾ ਵੀ ਬੱਚਾ ਸੇਫ ਨਹੀਂ ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ ਔਰ ਪ੍ਰਸ਼ਾਸਨ ਨੂੰ ਇਹਨਾਂ ਨੂੰ ਸਖਤੀ ਨਾਲ ਨੱਥ ਪਾਣੀ ਚਾਹੀਦੀ ਆ ਪ੍ਰਸ਼ਾਸਨ ਨੂੰ ਚੁਸਤ ਦਰੋਸਤ ਹੋਣਾ ਚਾਹੀਦਾ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਥਾਣਿਆਂ 'ਚ ਜੇ ਕੋਈ ਬਿਗੈਰ ਵੈਰੀਫਿਕੇਸ਼ਨ ਤੋਂ ਰਹਿ ਰਿਹਾ ਉੱਤੇ ਕਾਰਵਾਈ ਹੋਵੇ ਜੇ ਫੇਰ ਵੀ ਮਾਲਕ ਨੇ ਨਹੀਂ ਵੈਰੀਫਿਕੇਸ਼ਨ ਕਰਾਈ ਤੇ ਮਾਲਕ ਤੇ ਵੀ ਕਾਰਵਾਈ ਹੋਣੀ ਚਾਹੀਦੀ ਪੰਗਾ ਤਾਂ ਇੱਥੇ ਆ ਗਿਆ ਖੜਦਾ ਅਸੀਂ ਪੰਜਾਬੀ ਇਹਨੇ ਕਿ ਉਹ ਮਤਲਬ ਕਿ ਉਹ ਕਹਿ ਨਹੀਂ ਆਪਾਂ ਸਕਦੇ ਆਪਣੇ ਆਪਣੀ ਕਮਿਊਨਿਟੀ ਲਈ ਆਪਾਂ ਆਪਣੇ ਲਈ ਇਹ ਸ਼ਬਦ ਵਰਤੀ ਆਪਾਂ ਚੰਗੇ ਨਹੀਂ ਲੱਗਦੇ 1000 ਰੁਪਏ ਤੱਕ ਔਕਾਤ ਰਹਿ ਗਈ ਆ ਸਾਡੀ ਅੱਜ 1000 ਰੁਪਏ ਸਾਨੂੰ ਮਿਲਦਾ ਸੀ ਕਮਰੇ ਕਿਰਾਏ ਤੇ ਚ ਪ੍ਰਸ਼ਾਸਨ ਬਾਰ ਬਾਰ ਕਹਿੰਦਾ ਵੀ ਆ ਸਮੇਂ ਸਮੇਂ ਤੇ ਡੀਸੀਪੀ ਕਹਿੰਦਾ ਐਸਐਸਪੀ ਕਹਿੰਦੇ ਆ ਕਿ ਇਹਦਾ ਦੀ ਵੈਰੀਫਿਕੇਸ਼ਨ ਕਰਾਓ ਕੋਈ ਵੈਰੀਫਿਕੇਸ਼ਨ ਨਹੀਂ ਬੋਤਾਂ ਬੋਤੇ 1000 ਰੁਪਏ ਆਉਣ ਤਾਂ ਦੇਦਾ ਜੀ ਮੈਂ ਤੇ ਤੁਹਾਨੂੰ ਮੰਗ ਕੀਤੀ ਆ ਕਿ ਜੇ ਕੋਈ ਮਾਲਕ ਮਕਾਨ ਵੀ ਬਗੈਰ ਵੈਰੀਫਿਕੇਸ਼ਨ ਤੋਂ ਰੱਖਦਾ ਤੇ ਸਭ ਤੋਂ ਪਹਿਲਾਂ ਉੱਥੇ ਕਾਰਵਾਈ ਕੀਤੀ ਜਾਵੇ ਜਿਹੜਾ ਕਾਨੂੰਨ ਨੂੰ ਨਹੀਂ ਫਾਲੋ ਕਰਦਾ ਔਰ ਜੋ ਐਜੀਟੇਸ਼ਨ ਅਸੀਂ ਇਹਨਾਂ ਦੇ ਵਿਰੁੱਧ ਛੇੜੀ ਆ ਰਾਣਾ ਜੀ ਨੇ ਕੱਲ ਅਨਾਉਂਸ ਕੀਤਾ ਸੀ ਅਸੀਂ ਕੰਦੇ ਨਾ ਕੰਦਾ ਲਾ ਕੇ ਇਸ ਨਾਲ ਖੜੇ ਆ ਇੱਕ ਆਪਣੇ ਆਪਣੇ ਇਲਾਕੇ ਚ ਅਸੀਂ ਸਫਾਈ ਕਰਾਂਗੇ ਇਦਾਂ ਦੇ ਬੰਦੇ ਪਹਿਚਾਨਾਂਗੇ ਔਰ ਪੁਲਿਸ ਨੂੰ ਟਾਈਮ ਟੂ ਟਾਈਮ ਪਹਿਲਾਂ ਵੀ ਅਸੀਂ ਦੱਸਿਆ ਆ ਜੇ ਹੁਣ ਪੁਲਿਸ ਦੁਬਾਰਾ ਦੱਸਾਂਗੇ ਨਹੀਂ ਕਾਰਵਾਈ ਕਰੂਗੀ ਤੇ ਪੁਲਿਸ ਦੇ ਖਿਲਾਫ ਅਸੀਂ ਸੜਕਾਂ ਦੇ ਉਤਰਾਂਗੇ ਕਈ ਸਾਹਿਬ ਦੇਖਿਆ ਨਾ ਕਿ ਜਦੋਂ ਵੀ ਰੈਲੀਆਂ ਹੁੰਦੀਆਂ ਜਾਂ ਕਿਦਾਂ ਵੀ ਕੋਈ ਪੋਲੀਟੀਕਲ ਜਿਹੜੇ ਵੀ ਬੰਦੇ ਆਪਣੀਆਂ ਵੋਟਾਂ ਕੱਟੀਆਂ ਘੱਲੇ ਨਹੀਂ ਇਹਨਾਂ ਦੀਆਂ ਵੋਟਾਂ ਬਣਾ ਰਹੇ ਜਾਂਦੇ ਭਈਆਂ ਦਾ ਕੱਠ ਜਿਆਦਾ ਕਰਦੇ ਆ ਪੋਲੀਟੀਕਲ ਪਾਰਟੀਆਂ ਇਹ ਤਾਂ ਉਹ ਤੇ ਹੀ ਕੀ ਕਰਦੇ ਭਾਜੀ ਗੱਲ ਭਈਏ ਜਾਂ ਕਿਸੇ ਦੀ ਨਹੀਂ ਗੱਲ ਤਾਂ ਜਿਹੜੇ ਕ੍ਰਾਈਮਨ ਕ੍ਰਿਮੀਨਲ ਆ ਕ੍ਰਿਮੀਨਲ ਆ ਮੇਰੀ ਗੱਲ ਸੁਣੋ ਜਿਹੜੇ ਨਜਾਇਜ਼ ਬੰਦੇ ਆ ਕੇ ਇੱਥੇ ਬਸੇ ਆ ਗਲਤ ਅੰਸਾਰ ਆ ਕਾਨੂੰਨੀ ਤੋਂ ਉਹਨੂੰ ਨਹੀਂ ਮੰਨਦੇ ਇੱਥੇ ਮਾਹੌਲ ਖਰਾਬ ਕਰ ਰਹੇ ਆ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਆ ਏਦਾਂ ਦੇ ਬੰਦਿਆਂ ਦੇ ਖਿਲਾਫ ਸਾਡੀ ਮੋਹਮਾਂ ਚੱਲਦੀ ਰਹੇਗੀ ਮੇਰੀ ਗੱਲ ਸੁਣੋ ਚਾਲੂ ਰੱਖਾਂਗੇ ਜੇ ਕੋਈ ਵਧੀਆ ਬੰਦੇ ਰਹਿ ਰਹੇ ਆਪਣੀਆਂ ਫੈਮਲੀਆਂ ਨਾਲ ਰਹਿ ਰਹੇ ਉਹਨਾਂ ਦੇ ਬੱਚੇ ਤੇ ਜੰਪੇ ਉਹਨਾਂ ਨਾਲ ਸਾਡਾ ਭਾਈਚਾਰਾ ਹੈ ਮੇਰੀ ਗੱਲ ਨੂੰ ਉਹ ਤਾਂ ਸਾਡੇ ਸਮਾਜ ਦਾ ਇੱਕ ਅੰਗ ਆ ਸਾਡੇ ਦੋਸ ਸਾਡੀ ਜਿਹੜੀ ਲੜਾਈ ਆ ਇਹ ਜਿਹੜੇ ਉਧਰੋਂ ਦੌੜ ਕੇ ਇੱਧਰ ਆ ਜਾਂਦੇ ਕ੍ਰਾਈਮਨਲ ਇੱਧਰ ਆ ਕੇ ਕ੍ਰਾਈਮ ਕਰਦੇ ਆ ਨਸ਼ਾ ਵੇਚਦਿਆਂ ਵਿਪਨ ਲਿਆ ਲਿਆ ਸਪਲਾਈ ਕਰਦੇ ਆ ਕ੍ਰਾਈਮ ਵੱਦਾ ਉਹਨਾਂ ਦੇ ਖਿਲਾਫ ਆ ਔਰ ਜਿਹੜਾ ਮਾਲਕ ਇਦਾਂ ਦੇ ਬੰਦਿਆਂ ਨੂੰ ਕਿਰਾਏ ਤੇ ਕਮਰਾ ਦਿੰਦਾ ਅਸੀਂ ਉਹਦੇ ਵੀ ਖਿਲਾਫ ਆ ਉਹਦੇ ਦੇ ਵੀ ਕਾਰਵਾਈ ਦੀ ਅਸੀਂ ਮੰਗ ਕਰਦੇ ਆ ਇਹਨਾਂ ਨੂੰ ਤਾਂ ਅਸੀਂ ਟਰੇਸ ਕਰਾਂਗੇ ਹੀ ਕਰਾਂਗੇ ਕਮੇਟੀ ਬਣਾ ਭਾਈ ਸੰਸਕਾਰ ਇਹ ਆਪਣੇ ਪਿੰਡ ਲੈ ਕੇ ਜਾਓਗੇ ਫਗਵਾੜੇ ਦੇ ਇਲਾਕੇ ਇਹਨਾਂ ਦਾ ਪਿੰਡ ਆ ਇਹਨਾਂ ਦੇ ਸੰਸਕਾਰ ਜਿਹੜਾ ਉੱਥੇ ਕਰਨਾ ਪਰ ਅਸੀਂ ਬਾਤ ਤੋਂ ਬਾਤ ਨਾਲ ਜਾਵਾਂਗੇ ਸਾਰੇ ਜਣੇ ਜਿੰਨੇ ਸਾਥੀ ਹੋ ਸਕਦੇ ਆ ਪਰ ਗੱਲ ਇਹ ਆ ਨਾ ਅੱਜ ਜਿੰਨਾ ਇਕੱਠ ਅੱਜ ਹੋਇਆ ਇਹ ਨਾ ਹੋਵੇ ਸਿਰਫ ਇਕੱਠ ਅੱਜ ਇੱਥੇ ਸਿਰਫ ਦਿਖਾਵਾ ਕਰਨ ਲਈ ਹੋਇਆ ਜਿਨਨੇ ਕੱਲ੍ਹ